ਹਾਂ ਹੋਈ ਸੀ।
ਹਾਂ।
ਐ ਬਸ ਤੇਰਾ ਮਾਣ ਹੀ ਆ।
ਹੋਈ ਕਿੰਨੇ ਦੀ?
ਬਸ ਹੋਈ ਹੋਈ ਤੂੰ ਛੱਡ।
ਤੂੰ ਮੈਨੂੰ ਐਂ ਕਹਿ ਵੀ ਮੰਗੇ ਐ ਹੋਈ ਸੀ, ਮੈਂ ਤੇਰੀ ਮੈਂ ਸੱਚ ਦੱਸ ਦੇ, ਤੂੰ ਭਾਈ ਆ ਆਪਣਾ।
ਨਹੀਂ ਠੀਕ ਆ।
ਹਾਂ, ਕੱਲ ਨੂੰ ਗਾਹਕ ਸੱਚ ਦੱਸੇ, ਉਹਦਾ ਕੋਈ ਫਾਇਦਾ ਨਹੀਂ। ਕਹਿ ਗੱਲ।
ਮੇਰੇ ਤਾਂ ਇਹਦਾ ਮੇਰੇ ਤਾਂ ਵੱਧ ਹੁੰਦੀ ਸੀ, ਮੈਂ ਤੈਨੂੰ ਜਮਾਂ ਸੱਚੀ ਗੱਲ ਨੂੰ ਉਹ ਆਹ ਦੋ ਬਾਹਰ ਹੁੰਦੇ ਸੀਗੇ, ਛੱਟਾ ਮਾਰਦੀ ਅੱਖਾਂ 'ਚ ਹੈ ਵੀ ਮਾੜਾ ਜਿਹਾ ਹੈ ਵੀ, ਉਹ ਚਲ ਉਹ ਉੱਠ ਗਏ ਬਸ, ਹੋਰ ਕੁਛ ਨਹੀਂ।
ਹਾਂ ਹਾਂ, ਹੁਣ ਹਾਂ
साइड तो पूरी माड़ी हो रही इसकी।
ਐਂ ਤੇ ਐਂ ਹੋਈ ਸੀ।
ਹਾਂ ਆਹ ਉੱਤੇ ਵੀ ਹੋਈ ਸੀ।
ਹੁਣ ਮੈਂ ਕਿੰਨੇ ਦੀ ਲੈ ਜਾ?
ਬਸ ਤੂੰ ਲੈ ਜਾ,
ਮੈਂ ਤੈਨੂੰ ਹੁਣ ਐਂ ਕਹਿ ਦੇ ਵੀ ਐਂ ਲੈ ਜਾ,
ਆਹ ਦੋ ਉੱਤੇ ਆ, ਇਹ ਲੈ ਜਾ ਬਸ।
ਤੂੰ ਮੇਰਾ ਭਰਾ ਹੈਗਾ, ਐ ਮੈਂ ਇਸ ਤੇਰੀ ਜਿਵੇਂ ਮਰਜ਼ੀ ਆ ਚਲਾ ਦੂੰਗਾ। ਹੁਣੀ ਦੇਖ ਥਣ, ਥਣ ਦੇਖ, ਓਏ ਥਣ ਤਾਂ तुझे यही तो पता नहीं।
ਨੋ
थन देख, छोड़ बच्चा
सौदा कौन कर रहा है?
इधर हो गया।
हैं? ये मालिक है, कौन है, कौन है?
ज्ञानी से बात हो रही है, मैं तेरे पास से तो गया है। छड़ बच्चा बेटे, तू उरे आ भी।
नहीं नहीं, दो दो बंदे रहा सौदा।
नहीं नहीं कोई नहीं।
ਜਿਹਦਾ ਸੌਦਾ ਹੁੰਦਾ ਤਾਂ ਨਹੀਂ ਮੰਗੇ, ਉਦੋਂ ਵੱਧ ਵੀ ਲਾਈ ਜਾਂਦੇ ਆ ਪੈਸੇ, ਝੂਠ ਨਹੀਂ ਮਾਰਨਾ।
ਬਾਈ ਮੈਂ ਦੁੱਧ ਨੂੰ ਟੋਭਾ ਯਾਰ, ਤੁਸੀਂ ਹੁਣ ਤਸੱਲੀ ਦਿਓ। 14 ਲੀਟਰ ਮੈਂ ਚੋ ਰਿਹਾ ਕੱਖਾਂ ਤੇ।
ਉਹ ਜਿਹੜੇ
ਕਿਹੜਾ ਪਿੰਡ ਹੈ?
ਆਹੀ ਪਿੰਡ ਆ ਮਾਨਾ ਪਿੰਡ, ਇੱਕੋ ਹੀ ਮੈਂ, ਅਸੀਂ ਕਿਹੜਾ ਵਪਾਰ ਕਰਦੇ ਆ ਇਹਦਾ।
ਬੰਦੇ ਉੱਤੇ ਬੈਠੇ ਆ, ਉਦੋਂ ਵੱਧ ਵੀ ਲਾਈ ਜਾਂਦੇ। ਹਾਂ ਉਹ ਜਿਹਾ ਕੰਮ ਨਹੀਂ ਤੈਨੂੰ ਮੰਗੇ ਮੈਂ
ਇੱਕ ਗੱਲ ਸੁਣ ਲਓ ਕਿ ਮੈਂ ਵੀ ਉਵੇਂ ਨਹੀਂ, ਮੈਂ ਵੀ ਸਿੱਧਾ ਹੀ ਆ, ਤੁਹਾਨੂੰ ਪਤਾ ਮੈਂ ਤਾਂ ਸਿੱਧੀ ਗੱਲ ਤੁਹਾਡੀ ਕਰਕੇ ਉਵੇਂ ਹੀ ਦਿਖਾ ਦੇਣੀ ਹੈ।
ਹਾਂ ਫਿਰ ਤੂੰ, ਹਾਂ ਤੈਨੂੰ ਸਿਉਣਾ ਮੈਂ ਆ, ਜਿਹੜਾ ਬੰਦਾ ਲੈ ਜੂ ਨਜ਼ਾਰੇ ਲਊ।
ਇੱਕ ਮਿੰਟ ਖੜੋ ਕਰ ਲੈ।
ਖੜ ਜਾ ਇੱਕ ਮਿੰਟ, ਉਹ ਵੀ ਦੱਸ ਤੇਰਾ ਸੌਦਾ ਉਹਨਾਂ ਨਾਲ ਕਲੀਅਰ ਹੋਇਆ
ਨਹੀਂ ਹੋਇਆ
ਨਹੀਂ ਨਹੀਂ,
ਨਹੀਂ ਹੋਇਆ?
ਨਾ, ਹਾਂ ਨਾ ਨਾ ਹੋਇਆ ਹੀ ਨਹੀਂ ਸੌਦਾ ਤਾਂ।
ਉਹਨਾਂ ਦਾ ਜਵਾਬ ਦੇ ਤੂੰ ਆ। ਜੇ ਕੋਈ ਗੱਲ ਹੁੰਦੀ ਆ ਮੈਂ ਫੜ ਕੇ ਇੱਧਰ ਫੜਾ ਦੇਣੀ ਆ, ਆਪਦੀ ਗੱਲ ਕਰ।
ਨਹੀਂ ਨਹੀਂ ਹੋਇਆ।
ਬਹਿਸ ਹੋਈ ਸੀ ਪੰਜ।
ਨਹੀਂ ਕੀਤੀ ਆ, ਕੀ ਕੀਤੀ ਨਾ ਉਹਨੇ ਫਿਰ ਬਾਤ ਫਿਰ ਉਧਰ ਬਾਅਦ ਫੜ ਲਾ, ਨਹੀਂ ਹੋਣੀ।
ਆਉਰੇ ਫੜਾਈ, ਦੇਖ ਮੇਰੀ ਗੱਲ ਜਾਰੀ ਆ ਦੇ ਆ ਫੜਾਈ, ਆ ਫੜਾਈ।
ਮੈਂ ਤਾਂ ਤੇਰੇ ਨਾਲ ਯਾਰੀ ਪਕਾਉਣ ਮੈਂ ਲੜ ਕੇ ਪੈਸੇ ਫੜ ਕੇ ਮੈਂ ਕਿਹਾ ਫੜਦਾ
ਇੱਕ ਮਿੰਟ ਖੜੋ ਜਾ ਹੁਣ ਤੂੰ, ਮੈਂ ਤੈਨੂੰ ਬਾਹਲੀਆਂ ਗੱਲਾਂ ਨਹੀਂ ਕਰਦਾ, ਮੈਂ ਤੇਰੇ ਨਾਲ ਯਾਰੀ ਰੱਖਦਾ।
ਪੈਸੇ ਦਾ ਗਿਣ ਲਾਂਗੇ
ਆ ਫੜ,
ਲੈ ਲੈ
ਯਾਰ, ਪੈਸਿਆਂ ਦੀ
ਉਹ ਫੜ ਤਾਂ ਲੈ, ਫੜ ਆ ਦੇ ਪੈਸੇ ਹੋਰ।
ਦੱਸ ਦੇ, ਦੱਸ ਦੇ। ਉਹਨੇ ਦੀ ਹੋਣੀ ਆ, ਘੱਟ ਨਹੀਂ।
ਪੰਜ ਦੀ ਕਰਕੇ ਦਿੰਦਾ
ਨਾ ਨਾ ਤੇ ਮੈਂ
ਕੋਈ ਪੰਜ ਨਹੀਂ ਯਾਰ, ਫਿਰ ਉਹੀ ਗੱਲ ਤੇਰੀ ਫਿਰ।
ਵੀਰੇ।
ਵੱਧ
ਥਣ ਵੀ ਟਾਇਟ ਆ ਵੀਰ,
चलो रहने दो तो रहने दो।
ਫੜ ਲਾ, ਇਹ ਨਹੀਂ ਹੋਣੀ ਬਾਪੂ, ਹੋਣੀ ਨਹੀਂ, ਪਰ ਮੈਂ ਵੱਧ
ਵੀਰ ਥਣ ਵੀ ਟਾਇਟ ਆ
ਗੱਲ ਸੁਣ,
ਹੋਈ ਜਾਂਦੀ
ਵੀਰੇ।
ਮੈਂ 1000 ਪਿੱਛੇ ਅੜੀ ਖੜੀ ਆ ਇਹ।
ਆ, ਰਹਿਣ ਦੇ।
ਸੁਣ ਵੀਰੇ, ਤੂੰ ਸੁਣ, ਸੁਣ, ਤੂੰ ਆ ਭਰਾ, ਸੁਣ
ਤੁਹਾਨੂੰ ਮੈਂ ਅਸੀਂ ਦਿੰਨੇ ਆ, ਇਹ ਬੰਦਾ ਇਹ ਮੇਰਾ ਗੁਆਂਢੀ, ਹੁਣ ਮੈਂ ਇਸ ਨਾਲ ਬੰਨਿਆ, ਮੈਂ ਇਹਦੀ ਵੀ ਨਹੀਂ ਮੋੜਦਾ।
वो दूध पी गया दूध।
ਗੱਲ ਸੌਦਾ ਲਾਇਆ ਕਰੋ ਫਿਰ ਦੇਖ ਕੇ।
ਸੁਣ ਵੀਰੇ, ਗੱਲ ਸੁਣ ਛੋਟੇ ਵੀਰ, ਥਾਣਾ ਕਰੜਾ ਨੋਟ ਇੱਕ
ਹਾਂ ਕੱਲ ਦੇ ਬਈ
करवा आया पीछा वाला।
ਵੀ ਨੋਟ ਪਾਟਿਆ ਹੋਇਆ ਚਲਾ।
ਦੇਖ, ਅਸੀਂ ਵੀ ਲਾ ਕੇ ਆਏ ਆ ਨਾ, ਕੱਲ ਦੇ ਤੇ ਲਾਏ ਹੋਏ ਅਸੀਂ ਦੁੱਧ ਤੇ ਲਾਏ ਹੋਏ ਨੇ
ਮੇਰੀ ਗੱਲ, ਇਹ ਮੈਂ ਨਾ ਇੰਨਾ ਦੁੱਧ ਦਿੰਦੀ ਆ।
ਛੋਟੇ ਪਤਾ ਮੈਂ ਤੈਨੂੰ ਉਵੇਂ ਨਹੀਂ ਕਹਿੰਦਾ, ਮੈਂ ਜੇ ਮੈਂ ਤੈਥੋਂ ਲੈਣਾ ਤਾਂ ਮੈਂ ਇਹ ਬੰਦੇ ਦੀ ਲਿਹਾਜ਼ ਨੂੰ, ਇਹ ਕਹਿੰਦਾ ਬੰਦਾ ਕਹਿੰਦਾ ਯਾਰ ਮੈਂ ਸਲਾਈ ਮੰਗੇ, ਮੈਂ ਕਿਹਾ ਲੈ ਵੀ ਆ ਲੈ ਫੜ,
ਅੰਕਲ, ਦੁੱਧ ਦੇ ਪੈਸੇ ਲਾਏ ਨੇ ਅਸੀਂ, ਤੁਹਾਨੂੰ ਦੇ ਕੇ ਰਾਜੀ ਸੀ। ਤੁਸੀਂ ਕਹਿ ਰਹੇ ਉਹਨਾਂ ਨੂੰ ਉਹ ਪਹਿਲ ਕਰਨਗੇ, ਉਹਨਾਂ ਦੀ ਪਹਿਲ ਆ।
ਮੰਗੇ ਹੋਣੀ ਵੱਧ ਹੋਈ ਜਾਂਦੀ ਆ, ਫਿਰ ਕੀ ਕਰਾਂ ਮੈਂ ਉਹਨੂੰ ਫੜਾਉਂ ਕਿਹੜੇ ਹਿਸਾਬ ਨਾਲ?
ਵੱਧ ਹੋਈ ਜਾਂਦੀ ਵੀਰੇ ਹੁਣ ਤਾਂ 12 ਦੀ ਤਾਂ ਹੁਣ ਛੱਡ ਕੇ ਹਟਿਆ ਬਈ ਅਸੀਂ।
ਆ ਉਰੇ ਆ ਵੀ।
ਆ ਤੂੰ ਪੈਸੇ ਦੇ ਮੈਨੂੰ ਕੱਢ ਕੇ, ਪੈਸੇ ਗਿਣ।
थन भी टाइट है भाई।
ਫੇਰ
ਪੈਸੇ ਪੂਰੇ ਹਜ਼ਾਰ ਦਾ ਕੀ ਹੈ, ਗਿਣ ਲਾ।
चाचा बढ़ते थन टाइट है इसका, पिछली बार भी।
1 2 3
ਉਹ ਦੁੱਧ ਨਾ ਬਾਈ ਰੱਜ ਲੇਗਾ,
ਦੁੱਧ ਕਿੰਨਾ ਮਰਜ਼ੀ ਰਿੜਕੀ
4,
ਯਾਰ ਦੁੱਧ ਨਾ
ਚੱਲੀ ਇਹਦਾ ਯਾਰ।
ਆ ਲੈ ਫੜੀ, ਆ ਫੜੀ।
ਰੱਜ ਲੇਗਾ।
ਇੱਕ, ਉਹ ਸੁਣ, ਦੋ, ਆ ਓਏ ਸੁਣ, ਆ 2000 ਦਲਾਲੀ ਲੈਣੀ ਸੀ,
अब चाचा मेरी बात सुन।
ਆ ਕਿੰਨੇ ਨੇ?
ਆ ਇਧਰੋਂ ਲੈ ਲੈਣਾ ਬਾ, ਗੱਲ ਮੁੱਕੜੀ, ਬਾਤ ਮੁੱਕੜੀ।
ਇਹ ਤਾਂ ਪੰਜ ਆ,
ਇਹ ਕਿੰਨੇ ਆ?
ਪੰਜ।
ਪੰਜ ਆ ਇਹਦਾ, 7000 ਆ।
ਉਹ ਬਾਈ ਮੇਰੀ ਵੱਧ ਹੋ ਰਹੀ ਹੈ ਯਾਰ, ਮੇਰੀ ਗਰੀਬ ਮਾਰ ਨਾ ਕਰੋ ਯਾਰ, ਮੈਂ ਵੱਧ
ਦਲਾਲੀ ਨਹੀਂ
ਮੈਨੂੰ ਵੀ
ਹੋ ਰਹੀ ਹੈ।
ਪੈਸਿਆਂ ਨੂੰ ਬਈ
ਸੁਣ,
ਉਹ ਵੱਧ ਹੋ
ਮਹਿੰਗੀ ਪਈ ਆ
ਮੈਨੂੰ ਵੀ
ਰਹੀ
ਬਈ, ਐ ਨਾ ਕਰੋ ਗੱਲ।
ਪ੍ਰਮਾਤਮਾ ਦੀ ਕਸਮ ਹੈ, ਜੇ ਤੇਰੀ ਹੁੰਦੀ ਹੈ ਲੱਕੇ ਉਕੜ, ਜੇ ਤੇਰੀ ਹੁੰਦੀ ਹੈ ਤੂੰ ਫਿਰ ਭਾਈ ਵੇਚ।
ਉਹ ਬਿਨਾਂ ਦਲਾਲੀ ਤੋਂ ਭੈਣ ਚੋ ਆਖਦੇ ਆ, ਉਹ ਬਿਨਾਂ ਦਲਾਲੀ ਤੋਂ ਲੈ ਰਹੇ ਨੇ ਤੁਸੀਂ ਹੁਣ ਭਾਵੇਂ ਛੱਡ ਜੋ ਆ ਲਓ, ਪਰ ਬਿਨਾਂ ਦਲਾਲੀ ਤੋਂ ਮੇਰੀ ਮੈਂ ਲੈ ਰਹੇ ਨੇ ਬੰਦੇ।
ਸੁਣ ਲੈ, ਜੇ ਤੇਰੀ ਹੁੰਦੀ ਹੈ ਤੂੰ ਵੇਚ ਲੈ। ਸੁਣ, ਉਹ ਤੇਰੀ ਮੈਂਸ ਲੈ ਰਿਹਾ, ਤੂੰ ਉਹਨਾਂ ਨੂੰ ਵੇਚ ਦੇ, ਮੈਂ ਤਾਂ ਦਲਾਲੀ ਮਾਰਾ ਫਿਰਦਾ ਵੀਰੇ।
ਪਰ ਤੁਸੀਂ ਹੁਣ ਥੋੜੇ ਪਿੱਛੇ
ਮੰਗੇ
ਕਿਉਂ ਵੀ
ਨਾ ਛੱਡ ਕੇ ਜਾਓ ਮੈਂ,
ਤੈਨੂੰ ਤਾਂ ਦੇਣੀ ਵੀ ਆ, ਬਸ
ਬਸ
ਹਾਂ ਫਿਰ ਫਾਇਦਾ ਨਹੀਂ ਨਾ।
ਦੇਣੀ ਵੀ ਆ, ਤੈਨੂੰ ਦਲਾਲੀ ਦੇਣੀ ਵੀ ਆ, ਪਰ
ਗੱਲ ਆ।
ਯਾਰ ਹੁਣ ਤਾਂ ਗਿਣ ਲਾ ਯਾਰ।
ਵੱਧ ਹੁੰਦੀ ਆ।
ਉਹ ਯਾਰ
ਵੀਰੇ, ਮੈਨੂੰ ਪ੍ਰਮਾਤਮਾ ਦੀ ਕਸਮ ਆ,
ਮੈਂ ਵੱਧ ਤੈਨੂੰ ਮੈਂ ਤੈਨੂੰ ਕੀ ਪਤਾ, ਮੈਂ 1000 ਆਪਦੀ ਜੇਬ ਚੋਂ ਮੇਰੀ ਚੋਂ ਮੈਂ ਆਵੇ ਤੇਰੀ ਯਾਰੀ ਕਰਕੇ, ਤੂੰ ਇਹ ਗੱਲ ਤਾਂ ਤੈਨੂੰ ਕੀ ਪਤਾ।
ਮੈਂ ਰੁਪਈਏ ਲੱਗੇ ਹੋਏ ਨੇ, ਕਾਹਨੂੰ ਗਰੀਬ ਮਾਰ ਕਰਦੇ ਹੋ ਯਾਰ।
ਤੇਰੇ ਪੈਸੇ ਲੱਗੇ ਹੋਣੇ, ਕਾਹਨੂੰ ਸਾਨੂੰ ਜਦੋਂ ਮਾਰਦੇ ਪਏ।
ਮੈਂ ਦੋ ਟੋਬਾ ਦੇ ਰਿਹਾ,
ਅੱਜ ਮੇਰਾ ਭਾਈ ਆ, ਕੋਈ ਨਾ ਤੇਰੀ ਵੇਚ ਦੂੰ।
ਕੋਈ ਨਾ ਬਈ, ਤੈਨੂੰ ਮਹਿੰਗਾ ਨਾ ਕਰ ਬਾਈ ਬਣ ਕੇ।
ਟੋਬਾ ਦੇ ਰਿਹਾ ਟੋਬਾ ਬਾਈ, ਲੈ ਜਾ। ਮੈਂ ਟੋਬਾ ਨਾ ਛੱਡ ਪਿੱਛੇ,
ਟੁੱਟਦੇ ਨੇ
ਮੈਨੂੰ ਵੀ ਪਰਮਾਤਮਾ
ਥੋੜੇ ਪਿੱਛੇ ਕਿਉਂ ਛੱਡ ਕੇ ਜਾਣਾ? ਤੂੰ ਕਦੇ ਯਾਦ ਕਰੇਗਾ।
ਟੁੱਟਦੇ ਨੇ, ਅਸੀਂ ਧੱਕਾ ਨਾ ਕਰੋ,
ना आप सुन लो,
ਉਹ
ਲੈ ਜਾ,
ਧੱਕਾ ਨਾ ਕਰੋ, ਟੁੱਟਦੇ ਨੇ ਪੈਸੇ ਸਾਨੂੰ।
ਦੁੱਧ ਚੋਇਆ ਨਹੀਂ ਆਣਾ, ਹੋਰ ਦੱਸ ਚੋਇਆ।
ਇਹ ਤੈਨੂੰ ਟੋਬਾ ਦੇ ਰਿਹਾ, ਗੁਰੂ ਦੀ ਕਸਮ ਹੈ, ਤੈਨੂੰ
ਦੁੱਧ ਦੀ ਗਰੰਟੀ ਆ, ਨਹੀਂ ਤਾਂ ਵਾਪਸ ਵੀ ਕਰ
चलो रखो
ਟੋਬਾ ਮੈਂ ਦੇ
ਦਾਂਗੇ।
ਗੱਲ ਗੱਲ ਹੁਣ
ਰਿਹਾ, ਲੈ ਜਾ। ਲੱਗਣ ਲੈਨੇ ਥੋੜੇ ਨਾ ਕਰਦੇ ਕੰਮ ਯਾਰ।
चलो चलो रखो, चलो रहने दो, कोई बात नहीं।
ਆ ਲੈ, ਮੈਂ 1500 ਰੱਖ ਲੈਣਾ, ਹੋਰ ਕੀ ਆ।
ਓਏ 500 ਵਾਲਾ ਨਾਲ ਥੋੜੀ ਹੁੰਦਾ ਸੌਦਾ, ਅਸੀਂ ਵੀ ਪੈਸਿਆਂ 'ਚ ਹੀ ਰਹਿੰਦੇ ਬਈ,
चाचा बस सुन लो,
ਤੂੰ ਲੈ ਜਾ, ਮੈਂ ਕਿਉਂ ਛੱਡੀ ਜਾਣਾ
ਇਹ ਗੱਲ ਨਹੀਂ ਹੈਗੀ।
चलो रहने दो चाचा,
ਹੁਣ ਯਾਰ?
ਛੱਡੋ ਨਾ
छोड़ो यार,
ਮੈਂ ਤੈਨੂੰ ਮੈਸ
ਪੈਸੇ।
ਤੇਰੀ ਮਰਜ਼ੀ ਆ
ਦੇ ਰਿਹਾ,
रहने दो, चलो रहने दो,
ਫਿਰ ਭਾਈ, ਦੇ ਦੇ ਇਹਨੂੰ।
ਮੈਂ ਤੈਨੂੰ ਮੈਸ ਦੇ ਰਿਹਾ,
छोड़ो रहा रहने दो, चलो रहने दो, कोई नहीं,
ਚਲੋ ਫਿਰ ਭਾਈ, ਮੈਂ ਤਾਂ ਹੁਣ
ਲੈ
रहने दो, चलो
ਤੇਰੇ ਸਾਹਮਣੇ ਤੈਨੂੰ ਦੇ
ਤੈਨੂੰ ਮੈਂ ਫਿਰ ਥੋੜਾ ਪਿੱਛੇ ਕਿਉਂ ਛੱਡਦਾ ਹੁਣ?
चलो रहने दो, कुछ नहीं, थन भी टाइट
ਸੌਦਾ ਟੁੱਟਿਆ ਪਿਆ, ਤੂੰ ਤਾਂ ਉਹੀ ਕੰਮ ਫੇਰ ਕਰ ਦੇਣਾ ਆ 2000।
ਆ ਲੈ ਫਿਰ ਚੱਕ ਹੁਣ।
चलो रहने दो,
ਨਾ ਨਾ, ਜਿਹੜੀ ਗੱਲ ਨਹੀਂ, ਜਿਹੜੀ ਗੱਲ ਮੇਰੀ ਆ।
यार रहने दो चाचा, अबे छोड़ो रहने दो,
ਕਿੰਨਾ 10 ਰੁਪਏ
ਚੱਲ ਫਿਰ
ਨਾ ਨਾ, ਲੈ ਫਿਰ,
हाँ रहने दो, रहने दो, रहने दो, हाँ
ਚੱਲ ਫਿਰ, ਜਿਹੜੀ ਗੱਲ ਮੈਂ ਤਾਂ ਤੈਨੂੰ ਉਹੀ
ਲੈ ਫਿਰ, ਲੈ ਜਾ।
ना रहने दो, छोड़ो रहने दो,
ਮੈਂ ਤੁਹਾਨੂੰ ਮੈਂ ਦੇਤੀ
ਉਹ ਦੇ ਦੇ ਯਾਰ, ਦੇ
मैंने ले लिया
ਫੇਰ
ਦੇ, ਚੱਲ ਰੱਖ ਲੈ, ਸਾਂਭ ਲਾ।
मैंने ले लिया
ਉਹ ਤੂੰ ਗੱਲ ਤਾਂ ਸੁਣ,
ਉਹ ਸਾਂਭ ਲਾ, ਹੁਣ ਹੱਥ ਬੰਨ ਕੇ ਬੇਨਤੀ ਆ, ਵੀਡੀਓ ਬਣਦੀ ਆ ਕਰ ਤੂੰ
ਕਿੰਨੇ ਦੀ ਹੈ? ਕਿੰਨੇ?
ਚੱਲ ਲੈ
ਲੈ।
यार चाचा तुम भी बस
ਗਿਣ ਯਾਰ, ਗਿਣ ਲੈ ਰੁਪਈਏ 5 ਲੱਖ ਦੇ।
ਉਹ ਤੁਮ ਵੀ ਬੇਟੇ ਚੁੱਪ ਕਰੋ, ਲਗਾਤੀ ਗੱਲ, ਤੁਮ ਵੀ ਚੁੱਪ ਕਰੋ।
16 17
ਦੁੱਧ ਕਿੰਨਾ ਸਹੀ?
दूध भी सही।
ਅੱਖਾਂ ਨਾਲ 14 ਲੀਟਰ ਚੋਂਦਾ ਰਿਹਾ। ਜੇ ਤੂੰ ਫੀਡ ਪਾਏਗਾ ਨਾ, ਫੀਡ ਇਹਨੂੰ ਦਿਖਾਈ ਵੀ ਨਹੀਂ।
अच्छा
ਹਾਂ, ਜੇ ਤੂੰ ਫੀਡ ਪਾਏਗਾ ਨਾ, ਤੇਥੋਂ ਚੋਇਆ ਨਹੀਂ ਜਾਣਾ, ਗੁਰੂ ਦੀ ਕਸਮ ਹੈ। ਮੈਂ ਇੰਨਾ ਦੁੱਧ ਦਿੰਦੀ ਹੈ, ਮੈਂ 26 ਲੀਟਰ ਦੁੱਧ ਦੇਊਗੀ ਇਹ।
ਹਾਂ ਜੀ,
ਮੰਗਾ ਹੀ ਹੋ ਗਿਆ ਜੀ ਸੌਦਾ ਜੀ?
ਹਾਂ ਜੀ,
ਸੌਦਾ ਹੋ ਗਿਆ ਵੀਰ।
ਕਿਹੜੇ ਪਿੰਡੋਂ ਬਾਈ ਜੀ?
ਇਹ ਮਾਨਾ ਪਿੰਡੀ ਧਨੌਲੇ ਤੋਂ।
ਮਾਨਾ ਪਿੰਡੀ ਤੋਂ, ਧਨੌਲੇ ਤੋਂ ਹੀ।
ਮਾਨਾ ਪਿੰਡੀ। ਕੀ ਨਾਂ ਜੀ ਆਪਣਾ?
ਹਾਂ, ਭੋਲਾ ਰਾਮ ਜੀ।
ਪੋਨਾ ਰਾਮ ਜੀ, ਠੀਕ ਹੈ। ਕਿੰਨਾ ਦੁੱਧ ਹੈ ਮੱਝ ਲਈ ਇਸ ਵਕਤ?
16 लीटर दूध के जी, बहुत बढ़िया भैंस है।
ਠੀਕ ਹੈ ਜੀ।
हाँ जी, सब
ਬੱਚਾ ਜੀ ਮਗਰ ਹੈ ਜੀ?
ਹਾਂ ਜੀ, ਮਗਰ ਕੱਟਾ।
मगर कट्टी।
ਕੱਟੀ ਜੀ। ਕਿੰਨਵਾਂ ਸੂਆ ਜੀ ਇਹਦਾ?
ਇਹ ਚੌਥੇ ਜੀ।
ਚੌਥੇ ਜੀ, ਠੀਕ ਹੈ ਜੀ।
चौथा जी।
ਮੰਗਾ ਜੀ, ਕਿਹੜੀ ਜਗ੍ਹਾ ਜਾਣੀ ਹੈ ਮੱਝ ਇਹ?
ये मुरादाबाद जी।
ਮੁਰਾਦਾਬਾਦ ਜੀ, ਠੀਕ ਹੈ ਜੀ।
जी
ਇਹ ਪਹਿਲੀ ਵਾਰੀ ਹੈਗਾ ਕਿ ਆਪਣੇ?
हाँ, पहली बारी, दूसरी मंडी होगी जी इनकी।
ਦੂਜੀ ਮੰਡੀ ਹੋ ਗਈ ਜੀ।
हाँ, इनके पापा पुराने आते थे।
ਠੀਕ ਹੈ, ਪਹਿਲਾਂ ਰਾਮਪੁਰਾ ਕੀਤੀ ਸੀ ਆਪਾਂ?
जी जी जी।
ਠੀਕ ਹੈ ਜੀ। ਇੱਕ ਵਾਰੀ ਮੰਗਾ ਜੀ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
98785 ਜੀ 12049 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
98785 ਜੀ 12049 ਜੀ।
ਠੀਕ ਹੈ ਜੀ। ਲੋ ਵੀ ਦੋਸਤੋ, ਅੱਜ ਆਪਾਂ ਹੈਗਾ Dhanaula Pashu Mandi ਤੇ ਤਰੀਕ ਹੈਗੀ 11 11ਵਾਂ ਮਹੀਨਾ 2025। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤਾਂ ਕਿ ਆਪਾਂ ਨਵੀਂ ਤੋਂ ਨਵੀਂ ਅਪਡੇਟ ਤੁਹਾਨੂੰ ਦੇ ਸਕੀਏ ਤੇ ਚੈਨਲ ਨੂੰ
सोच रहा है
ਆਵੇ ਬੇਟੇ ਬੇਟੇ।
ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।
दोनों बढ़ती की हो और।